ਚਾਰਾ ਥੀਰ ਆਣਾ ਅਲਸ ਬੱਚਾ ਵੀ ਨਾਲ ਹੀ ਹੈ। ਬਾਬਾ 6:00 9:00 ਵਜੇ ਲੱਗੀ। ਗਾਈ ਆਪਣੀ ਹੈ। ਦੋ ਜਾਂ ਤਿੰਨ ਗਾਈਆਂ ਸੜਕੀਆਂ ਨਾਲ। ਸਵੇਰੇ ਸਵੇਰੇ ਤਾਰ ਖਲ ਗਏ ਮੈਂ। ਘਟਣਾ ਦੀ ਸਵੇਰੇ ਹੀ ਗਾਏ ਆ ਤੇ ਤਾਰ ਉੱਡਾ ਘਟ ਕੇ ਚੱਲ ਕੇ ਘਰ ਨੂੰ। ਮੋੜ ਕੇ ਫੇਰ ਮੈਂ ਢੇੜਾ ਮਾਰਨਾ ਤੇ ਮੇਰੇ ਲੱਗੇ ਫੌਜੀ ਨੇ ਪਾਣੀ ਲਾਇਆ ਹੈਗਾ। ਉਦੋਂ ਮੈਨੂੰ ਘਰੋਂ ਫੋਨ ਆਇਆ ਵੀ ਗੁਡੀਨ ਸੜੇ ਜਾਣਾ ਮਕੇ ਰਹੀ। ਸਾਲੀ ਛੱਡ ਜਾਨਾ ਮੈਂ ਡੇਲੀ ਜਾਨਾ ਤੇ ਮੁੜ ਕੇ ਮੈਂ ਆਇਆ ਮਸਾਲਿਆਂ ਤੋਂ ਵਾਪਸ ਆਇਆ ਰੋਲਾ ਪਿਆ ਵੀ ਅੱਗੇ ਲੱਗੀ ਅੱਗੇ ਲੱਗੀ ਅੱਗੇ ਵੇਖਿਆ ਤੇ ਗਾਂ ਵਿੱਚ ਸੜ ਗਈ ਹੈ ਦੂਜੀਆਂ ਗਾਵੀਆਂ ਦਸੇ ਵੜ ਚਲੇ ਗਾਂਡੀਆਂ ਨੇ ਰਸੇ ਵੜੇ ਤਿੰਨ ਚਾਰ ਗਾਵੀਆਂ ਮੇਰੀਆਂ ਵੀ ਸੜ ਗਈਆਂ ਸਮਝ ਨਹੀਂ ਆਈ ਸੀ ਕੀ ਪਤਾ ਨਹੀਂ ਇਹ ਰੀ ਪਤਾ ਲੱਗਾ ਕਿਦਾਂ ਲੱਗ ਲੱਗੀ ਕਿਰਸੋ ਲਿਆ ਗਈ ਪਰਸੋ ਲਿਆ ਗਈ 50000 ਬਾਕੀ ਕਿਨਾ ਗਾਵੀਆਂ ਤੋਂ ਜ਼ਿਆਦਾ ਸੜ ਗਈਆਂ ਜੀ ਉਹ ਵੀ ਉਹਨੂੰ ਵੇਖੋ ਕੀ ਮਿੱਟੀ ਘਾਟਾ ਕੇ ਲਵਾਨੇ ਕੀ ਬਣਾਵੇ ਵਰਮਾਦਵਾਨ ਨੂੰ ਪਤਾ ਕੀ ਹੋਣਾ ਕੀ ਨਹੀਂ ਗਾਈਆਂ ਦਾ ਕਾਰੋਬਾਰ ਜਾਂ ਦਿਹਾੜੀ ਟੋਲੀ ਲੈਣੀ ਸਸੋਂ ਤੋਂ ਮੰਗੇ ਇਹ ਕਰਨੇ ਵੀ ਮੈਨੂੰ ਨਿਸਾਬ ਮਿਲਣਾ ਚਾਹੀਦਾ ਹਾਂਜੀ ਮੇਰਾ ਜੋ ਧੱਕਾ ਇਹ ਮਦਦ ਮਿਲ ਮਿਲ ਲਈ ਜਾਈਦੀ ਠੀਕ ਹੈ ਮੇਰੀ ਮਤਲਬ ਕਰੋ ਜੀ ਜੇ ਮੈਂ ਮੁੜ ਕੇ ਫੇਰ ਆਪਣਾ ਕਾਰੋਬਾਰ ਕੰਮ ਕਰ ਸਕਾਂ ਠੀਕ ਹੈ ਤੁਹਾਡੇ ਸਾਹਮਣੇ ਸੜ ਕੇ ਸੁਆਹ ਹੋ ਗਿਆ ਬਿਲਕੁਲ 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 ਆਮ ਸੰਭਾਲ ਇਹ ਬਿਮਾਰ ਹੈ ਤੇ ਫਿਆ ਪੱਟੇ ਪੁੱਟੇ ਭਾਜੀ ਲਿਆ ਕੇ ਪਾਉਂਦੀ ਏ ਠੀਕ ਹੈ ਜੀ ਘਰ ਦਾ ਕੰਮ ਕਮ ਆਪ ਚਲਾਇਆ ਬੱਚੇ ਨੂੰ ਚਲਾਣੇ ਪਾਜੀ ਪਿਆਜ ਉਤਕੇ ਫੇਰ ਲਿਆਦੀ ਗਾਈ ਪਾਜੀ ਤੁੰਦਾ ਵੀ ਤਾਂ ਬਿਮਾਰ ਹੈ ਤੇ ਚੱਲ ਦੁੱਧ ਦੁੱਧ ਹੀ ਦੱਸਿਆ ਜਾ ਰਿਹਾ ਤੁੰਹਾਂ ਹਾਂਜੀ ਦੁੱਧ ਆਈ ਠੀਕ ਹੈ ਜੀ ਹਾਂਜੀ ਹੋਰ ਕੋਈ ਕੰਮ ਕਰ ਹੈ ਕੋਈ ਵੀ ਕੀ ਲੱਗਦਾ ਕਾਰਨ ਕੀ ਅੱਗ ਲੱਗਦਾ ਕੋਈ ਸਮਝ ਨਹੀਂ ਲੱਗੀ ਪਾਜੀ ਕੀ ਬੜਿਆ ਸਵੇਰੇ ਮੈਂ ਆਈ ਹਾਂ ਤਾਂ ਤਾਂ ਮਤਲਬ ਪੱਠੇ ਪੱਠੇ ਪਾਏ ਆ ਜੀ ਤੇ ਤਾਂ ਤੁਨ ਕੱਢੀ ਨੇ ਜਿਹੜੇ ਸੁੱਟੇ ਨੇ ਗਾਈ ਨੇ ਤੇ ਇਹ ਸਭ ਸੁਟਣਗੇ ਆ ਠੀਕ ਹੈ ਤੇ ਮੈਂ ਬੜਾ ਖੁਸ਼ ਹੁੰਦੇ ਆ ਮੇਰੇ ਤੇਰਾ ਸੀ ਮੈਂ ਵਧਾਈਆਂ ਆਖਣੇ ਮੈਂ ਕਿਵੇਂ ਮਤਾਈਆਂ ਦੇ ਨੇ ਤੁਸੀਂ ਮੇਰੇ ਗਾਈ ਸੁਈ ਹੈ ਕੁੜੀ ਨੇ ਫੋਨ ਕੀਤਾ ਸਾਰੇ ਬੜਾ ਖੁਸ਼ ਹੋਇਆ ਸੀ ਹਾਂਜੀ ਹਾਂਜੀ ਵਿਚਾਲ ਗਾਈ ਸੁ ਜੀ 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 ਹਾਓ ਤੱਕ ਪਤਾ ਨਹੀਂ ਲੱਗਾ ਮੁੰਡੇ ਫੋਨ ਕੀਤਾ ਤੇ ਅੱਗ ਲੱਗ ਗਈ ਆ ਹਾਂ ਕੋਈ ਸਮਝ ਨਹੀਂ ਲੱਗੀ ਸਾਨੂੰ ਭਾਜੀ ਹੋਰ ਕਿਹੜਾ ਸਾਨੂੰ ਕੇ ਬਸ ਹਸਰਾ ਆ ਕੋਈ ਹਸਰ ਨਹੀਂ ਆ ਕ ਇਹ ਦੂਰ ਸਰੀ ਹੈ ਤੇ ਮਾੜੇ ਬੰਦਰਾ ਰੱਬ ਵੀ ਆ ਭਾਜੀ ਹਾਂਜੀ ਕੀ ਮੰਗਣਾ ਕਿਸ ਕੋਲ ਆ ਜੀ ਪਰਮਾਤਮਾ ਦੇ ਵੇਹਰੇ ਪੂਰੀ ਪੈਂਦੀ ਆ ਜੀ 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 ਸਰ ਜੀ ਦੇਖਣਾ ਕੀ ਗਰੀਬ ਬੰਦੇ ਨੇ ਵਿਚਾਰੇ ਤੇ ਪਤਾ ਕੋਈ ਲੱਗਣ ਨਹੀਂ ਘਟਣਾ ਦਾ ਘਟਣਾ ਕੀ ਹੋਈ ਹੈ ਜੀ ਜੀ ਜਦੋਂ ਛੇਤੀ ਨਾਲ ਲੱਗ ਚੱਲ ਪਈ ਸਾਰਾ ਪਿੰਡ ਇਕੱਠਾ ਹੋ ਗਿਆ ਸਾਰੇ ਪਿੰਡ ਨੇ ਪਾਣੀ ਮੋਟਰ ਚਲਾਈ ਇੰਜਨ ਚਲਾਇਆ ਸਾਰੇ ਲੋਕਾਂ ਨੇ ਪਾਣੀ ਪਾਵਾ ਕੋ ਬਜਾਇਆ ਪਰ ਵਿਚਾਰੇ ਆਤੀ ਪਰਸੋਂ ਗਾਂ ਹੀ ਲੈ ਕੇ 50000 ਦੀ ਜੀ ਜੀ ਸਵੇਰੇ 4 ਵਜੇ ਸੂਏ ਧਰ ਵੀ ਨਹੀਂ ਚੋਈ ਨਾਲ ਬੱਛੀ ਮੰਗਰ ਸੜ ਕੇ ਸਵਾਹ ਹੋ ਗਈ ਦੂਜੀਆਂ ਗਾਈਆਂ ਵੀ ਸੜ ਗਈਆਂ ਨੇ ਜੀ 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 ਸੋ ਇਸ ਕਰਕੇ ਹੁਣ ਕਾਰਾ ਬਾਕੀ ਸਕਣਿਆ ਤੇ ਸਾਰਾ ਪਿੰਡ ਵੀ ਬੜੀ ਤਰਲੇ ਮਾਨਦੇ ਆ ਡੀ ਸਾਹ ਨੂੰ ਸਾਡੀ ਉਹ ਮੰਗੇ ਪਰ ਸਸ ਨੂੰ ਮੰਗੇ ਵੀ ਚਲੋ ਗਰੀਬਾਂ ਦੀ ਕੋਈ ਮਤ ਕਰਨੀ ਚਾਹੀਦੀ ਏ ਠੀਕ ਹੈ ਜੇ ਥੋੜੀ ਬੋ ਸਰਕਾਰ ਵਾਲੋ ਕੋ ਮਤ ਮਿਲਦੀ ਚਲ ਵਿਚਾਰਨ ਦਾ ਸਰਕਲ ਚੱਲ ਜੇ ਤਾਂ ਸਾਰਾ ਨੁਕਸਾਨ ਸਾਰਾ ਕੁਝ ਖਤਮ ਹੋ ਗਿਆਂਦਾ ਜਿਵੇਂ ਬਰਾਂਡਾ ਵੀ ਖਤਮ ਹੋ ਗਿਆ ਤੂੜੀ ਵੀ ਖਤਮ ਹੋ ਗਈ ਡੰਗਰ ਵੀ ਖਤਮ ਹੋ ਗਿਆ ਕੁਝ ਨਹੀਂ ਰਿਹਾ ਟਮੰਦੇ ਕੋਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹ ਗਾਇਆਂ ਨੇ ਸਾਡੇ ਹਿਸਾਬ ਨਾਲ ਨਹੀਂ ਬਚ ਸਕਦੀਆਂ ਉਹ ਵੀ ਅੱਛਾ ਜੀ ਉਹ ਵੀ ਖਤਮ ਹੋ ਜਾਣੀਆਂ ਸਿੱਧ ਸਾਰੀਆਂ ਝੁੱਲਸੀਆਂ ਸਾਰੀਆਂ ਝੁੱਲਸੀਆਂ ਪਰ ਦੋ ਖਤਮ ਹੋ ਜਾਣੀਆਂ ਨੇ ਇੱਕ ਦੋ ਹੈਗੀਆਂ ਮਾੜੀ ਮੋਟੀ ਉਹਨਾਂ ਦਾ ਪਤਾ ਵੀ ਕੋਈ ਨਹੀਂ ਉਤਰ ਠੀਕ ਹੈ ਜੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਤੇ ਚਲੋ ਸਾਡੇ ਸਾਰੇ ਨਗਰ ਵੱਲੋਂ ਸਾਡੇ ਵੱਲੋਂ ਹੱਥ ਜੋੜ ਕੇ ਅੱਦੀ ਸਾਨੂੰ ਬੇਨਤੀ ਹੈ ਵੀ ਚਲੋ ਥੋੜੀ ਬੋਦੀ ਕੋ ਮਤ ਹੋ ਜੇ ਗਰੀਬਾਂ ਦੇ ਚਲੋ ਵਿਚਾਰੇ ਆਪਣਾ ਫੇਰ ਮਾੜਾ ਮੋਟਾ ਕਾਰੋਬਾਰ